ਸਤਨਾਮ ਵਾਹਿਗੁਰੂ ਸਾਹਿਬ ਜੀ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਪਰਮ ਭਉ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਅੰਮ੍ਰਿਤ ਗੁਰਬਾਣੀ ਗੁਰ ਇਤਿਹਾਸ ਵਿਚਾਰ ਘਰ ਪਰਿਵਾਰਾਂ ਵਿੱਚ ਬੈਠ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਜਿਸ ਵਿਸ਼ੇ ਤੇ ਆਪਾਂ ਵਿਚਾਰ ਸਾਂਝੀ ਕਰਨੀ ਹੈ ਉਹ ਹੈ ਸ਼ਬਦ ਗੁਰੂ। ਦੁਨੀਆ ਅੰਦਰ ਜਿਤਨੇ ਵੀ ਧਾਰਮਿਕ ਗ੍ਰੰਥ ਨੇ, ਭਾਵੇਂ ਉਹ ਗੀਤਾ ਹੈ, ਰਾਮਾਇਣ ਹੈ, ਤੌਰੇਤ ਹੈ, ਅੰਜੀਲ ਹੈ, ਜ਼ਬੂਰ ਹੈ, ਦੰਪਤ ਗ੍ਰੰਥ ਹੈ ਔਰ ਬਾਈਬਲ ਇਤਿਆਦਿਕ ਜਿਤਨੇ ਵੀ ਗ੍ਰੰਥ ਨੇ, ਸਭ ਗ੍ਰੰਥ ਸਤਿਕਾਰਯੋਗ ਨੇ। ਸਾਰੇ ਹੀ ਆਪਣੀ ਆਪਣੀ ਕੌਮੀਅਤ ਨੂੰ ਸੱਚ ਦਾ ਪੈਗਾਮ, ਮਨੁੱਖੀ ਸੋਚ ਨੂੰ ਚੰਗੀ ਘਾੜਤ ਘੜਨ ਦੇ ਲਈ ਪ੍ਰੇਰਨਾ ਕਰਦੇ ਨੇ। ਪਰ ਜਦੋਂ ਆਪਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਤ ਕਰਦੇ ਹਾਂ ਤੇ ਇਹਦੀ ਕੁਝ ਵਿਲੱਖਣਤਾ ਬਾਕੀਆਂ ਨਾਲੋਂ ਅਲੱਗ ਹੈ। ਜਿਤਨਾ ਸਤਿਕਾਰ ਦੁਨੀਆ ਅੰਦਰ ਸਰੀਰਾਂ ਦਾ ਕੀਤਾ ਗਿਆ, ਬਾਹਰੀ ਤੌਰ ਤੇ ਦੇਹ ਦਾ ਕੀਤਾ ਗਿਆ, ਉਤਨਾ ਸਤਿਕਾਰ ਸ਼ਬਦ ਦਾ ਨਹੀਂ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਦਾ ਉਧਾਰ ਕਰਨ ਲਈ ਜਦੋਂ ਤੁਰਦੇ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਾਨਵਤਾ ਨੂੰ ਸ਼ਬਦ ਰਾਹੀਂ ਬੜੀਆਂ ਬਖਸ਼ਿਸ਼ਾਂ, ਨਿਆਮਤਾਂ, ਰਹਿਮਤਾਂ ਨਾਲ ਨਿਵਾਜਿਆ।
ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਸਿੱਧ ਜੋਗੀ ਬੜੇ ਸਵਾਲ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਅੰਦਰ ਉਚੇਚੇ ਤੌਰ ਤੇ ਇਹ ਬਾਣੀ, ਜਿਸ ਦਾ ਸਿਰਲੇਖ ਹੀ ਸਿੱਧ ਗੋਸ਼ਟ ਹੈ, ਉਹਦੇ ਵਿੱਚ ਸਵਾਲ ਨੇ ਸਿੱਧਾਂ ਵੱਲੋਂ ਕੀਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ, ਤੇ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਸਵਾਲਾਂ ਦੇ ਉੱਤਰ ਦਿੱਤੇ ਨੇ। ਭਾਵੇਂ ਕਿ ਕਹਿਣ ਵਾਲੇ ਸਿੱਧ ਨੇ, ਦੱਸਣ ਵਾਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਪਰ ਉਹਨਾਂ ਦੇ ਸਵਾਲਾਂ ਨੂੰ ਵੀ ਗੁਰੂ ਨਾਨਕ ਸਾਹਿਬ ਨੇ ਆਪ ਲਿਖਿਆ ਹੈ, ਆਪ ਕਲਮ ਬੰਦ ਕੀਤਾ ਹੈ। ਇਹੀ ਕਾਰਨ ਹੈ ਗੁਰਮੁਖੋ, ਸਮੁੱਚੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਅਲੱਗ ਸਟੈਂਜਾ, ਅਲੱਗ ਤਰੀਕੇ ਦੇ ਨਾਲ ਇੱਕ ਵਿਚਾਰ ਦਿੱਤੀ ਗਈ ਹੈ। ਹੁਣ ਜਦੋਂ ਅਸੀਂ ਉਸ ਵਿਚਾਰ ਨੂੰ ਪੜ੍ਹਦੇ ਹਾਂ ਤੇ ਕਈ ਵਾਰੀ ਇਹ ਖਿਆਲ ਆ ਜਾਂਦਾ ਏ, ਜਿਵੇਂ ਇੱਕ ਪੰਕਤੀ ਨੂੰ ਪੜ੍ਹ ਕੇ ਉਸੇ ਦਾ ਹੀ ਅਸੀਂ ਇਹ ਅਰਥ ਸਮਝ ਭਾਵ ਲਈਏ ਕਿ ਸ਼ਾਇਦ ਇਹੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ, ਇਹੀ ਗੁਰੂਆਂ ਦੀ ਵਿਚਾਰਧਾਰਾ ਹੈ। ਉੱਥੇ ਬੜਾ ਇੱਕ ਵੱਡਾ ਭੁਲੇਖਾ ਖੜਾ ਹੋ ਜਾਂਦਾ। ਮੈਂ ਇੱਕ ਬੇਨਤੀ ਪੰਕਤੀ ਕਹਿ ਕੇ ਫਿਰ ਅੱਗੇ ਇਸ ਵਿਸ਼ੇ ਨੂੰ ਆਪਾਂ ਜਾਰੀ ਰੱਖਾਂਗੇ। ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਹੁਣ ਤੇ ਨਹੀਂ, ਪਹਿਲਾਂ ਜਦੋਂ ਕਿ ਤੁਸੀਂ ਤੀਰਥ ਯਾਤਰਾ ਕੋਈ ਇਕੱਠ ਵਿੱਚ ਨਗਰ ਪਿੰਡ ਤੋਂ ਬੱਸ ਤੁਰਦੀ ਜਾਂ ਕਿਤੇ ਟਰਾਲੀਆਂ ਟਰੱਕਾਂ ਤੇ ਆਦਿਕ 'ਚ ਜਾਣਾ, ਤੇ ਇੱਕ ਵੱਡਾ ਸਾਰਾ ਬੈਨਰ ਬਣਾ ਕੇ ਉਸ ਬੱਸ ਦੇ ਉੱਪਰ ਇਹ ਲਾ ਦਿੱਤਾ ਜਾਂਦਾ ਸੀ, ਇਹ ਪੰਕਤੀਆਂ ਲਿਖ ਕੇ ਕਿ ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਹੁਣ ਜਿਸ ਕਿਸੇ ਨੇ ਇਸ ਪੰਕਤੀ ਨੂੰ ਪੜ੍ਹਨਾ, ਕੁਦਰਤਨ ਮਨ ਵਿੱਚ ਆਉਣਾ ਵੀ ਗੁਰੂ ਸਾਹਿਬ ਕਹਿ ਰਹੇ ਨੇ ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੇ ਕਾਈ। ਤੇ ਉਹਨੇ ਉਸੇ ਵਕਤ ਤਿਆਰ ਹੋ ਜਾਣਾ ਵੀ ਅਸੀਂ ਵੀ ਤੀਰਥ ਇਸ਼ਨਾਨ ਕਰ ਆਈਏ, ਤੀਰਥ ਯਾਤਰਾ ਕਰ ਆਈਏ। ਅਗਲੇ ਚੱਲੇ ਨੇ ਤੀਰਥ ਯਾਤਰਾ, ਔਰ ਗੁਰਬਾਣੀ ਵੀ ਕਹਿ ਰਹੀ ਹੈ। ਪਰ ਅਸੀਂ ਇਸ ਬਾਣੀ ਦੀ ਪੰਕਤੀ ਨੂੰ ਵਿਚਾਰਨ ਦਾ ਯਤਨ ਨਹੀਂ ਕਰਦੇ ਕਿ ਇਹ ਵਿਚਾਰਧਾਰਾ ਨਿਰੰਕਾਰ ਦੀ ਹੈ, ਸੱਚੇ ਸਤਿਗੁਰ ਦੀ ਹੈ, ਕਿ ਜਾਂ ਜੋ ਸਮਾਜ ਵਿੱਚ ਪ੍ਰਚਲਿਤ ਸੀ ਉਸ ਦਾ ਇੱਥੇ ਉਲੇਖ ਕੀਤਾ ਗਿਆ ਹੈ।
ਪੰਕਤੀਆਂ ਫਿਰ ਦੁਹਰਾ ਦਈਏ। ਤੀਰਥ ਨਹਾਈਐ ਸੁਖ ਫਲ ਪਾਈਐ, ਵੀ ਤੀਰਥਾਂ ਤੇ ਨਹਾਉਣ ਨਾਲ ਬਹੁਤ ਵੱਡੇ ਸੁੱਖ ਮਿਲਦੇ ਨੇ। ਮੈਲ ਨਾ ਲਾਗੇ ਕਾਈ, ਤੇ ਮੈਲ ਲੱਥ ਜਾਂਦੀ ਹੈ, ਮੈਲ ਨਹੀਂ ਰਹਿੰਦੀ, ਮੈਲ ਮੁੱਕ ਜਾਂਦੀ ਹੈ। ਹੁਣ ਆਮ ਜਦੋਂ ਕੋਈ ਇਸ ਪੰਕਤੀ ਨੂੰ ਪੜ੍ਹੇਗਾ ਤੇ ਇਹੀ ਆਖੇਗਾ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਤੇ ਆਖ ਰਹੀ ਹੈ ਕਿ ਤੀਰਥਾਂ ਤੇ ਨਹਾਉਣਾ ਚਾਹੀਦਾ ਹੈ, ਸੁੱਖ ਮਿਲਦੇ ਨੇ। ਪਰ ਜਦੋਂ ਇਸ ਪੂਰੀ ਪੰਕਤੀ ਨੂੰ ਕੰਪਲੀਟ ਕਰਾਂਗੇ, ਜਿਹੜੀ ਗੱਲ ਇਸ ਸਿੰਟੈਕਸ ਕੀਤੀ ਜਾ ਰਹੀ ਹੈ, ਜਿਹੜੀ ਇਸ ਬਾਤ ਇਸ ਸਟੈਂਜੇ 'ਚ ਕੀਤੀ ਜਾ ਰਹੀ ਹੈ, ਉਹਦੇ ਫਿਰ ਅੱਗੇ ਜਾ ਕੇ ਪੰਕਤੀਆਂ ਆਉਂਦੀਆਂ ਨੇ, ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾਰੀਪਾ ਬੋਲੈ, ਜੋਗ ਜੁਗਤ ਬਿਦਸਾਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੋਰਖ ਦਾ ਪੁੱਤਰ ਲੋਹਾਰੀਪਾ ਕਹਿ ਰਿਹਾ ਵੀ ਸੱਚੇ ਪਾਤਸ਼ਾਹ ਵੀ ਸਾਡਾ ਮਤ ਆਹ ਕਹਿੰਦਾ ਹੈ, ਸਾਡੇ ਮਤ ਦੀ ਆਹ ਵਿਚਾਰ ਧਾਰਾ ਏ ਕਿ ਤੀਰਥ ਤੇ ਨਹਾਉਣ ਨਾਲ ਸੁੱਖ ਮਿਲ ਜਾਂਦਾ ਹੈ, ਮੈਲ ਲੱਥ ਜਾਂਦੀ ਹੈ। ਵਿਚਾਰਧਾਰਾ ਤੇ ਉਹਨਾਂ ਦੀ ਗੁਰੂ ਨਾਨਕ ਸਾਹਿਬ ਪੜ੍ਹ ਰਹੇ ਨੇ, ਜੋ ਸੁਣ ਰਹੇ ਨੇ, ਉਹਨੂੰ ਬਾਣੀ ਚ ਅੰਕਿਤ ਕਰ ਰਹੇ ਨੇ। ਦੇਖੋ, ਕੱਲਾ ਉੱਤਰ ਲਿਖਿਆ ਜਾਵੇ, ਸਵਾਲ ਲਿਖਿਆ ਨਾ ਹੋਵੇ, ਬੰਦਾ ਕਨਫਿਊਜ਼ ਹੋ ਜਾਏਗਾ ਵੀ ਜਿਹੜਾ ਸਵਾਲ ਹੀ ਨਹੀਂ ਉਹਦਾ ਉੱਤਰ ਕੀ ਹੋਏਗਾ। ਬਿਨਾਂ ਸਵਾਲ ਤੋਂ ਉੱਤਰ ਦੇਣਾ ਵੀ ਕਈ ਵਾਰੀ ਕਿਸੇ ਲਈ ਮੁਸ਼ਕਲ ਬਣ ਜਾਂਦੀ ਹੈ। ਕੋਈ ਸਵਾਲ ਕਰਦਾ ਤਾਂ ਹੀ ਅਸੀਂ ਉੱਤਰ ਦਿੰਦੇ ਹਾਂ ਨਾ। ਗੁਰਬਾਣੀ ਸਵਾਲ ਜਵਾਬ ਸੀ। ਕੁਝ ਸਵਾਲ ਸਨ ਸਤਾਏ ਹੋਏ, ਕੁਝ ਸਵਾਲ ਸਨ ਰੱਬ ਨੂੰ ਪਾਉਣ ਵਾਲਿਆਂ ਦੇ, ਕੁਝ ਸਵਾਲ ਸਨ ਜਿਨ੍ਹਾਂ ਨੇ ਜੰਗਲਾਂ ਵਿੱਚ ਲੰਮਾ ਲੰਮਾ ਸਮਾਂ ਇਸ ਆਸ ਭਰੋਸੇ ਤੇ ਜਾ ਕੇ ਟਿਕਾਣਾ ਕਰ ਲਿਆ ਵੀ ਸ਼ਾਇਦ ਘਰ ਪਰਿਵਾਰ ਛੱਡ ਕੇ ਜੰਗਲਾਂ 'ਚ ਬੈਠ ਜਾਵਾਂਗੇ ਤੇ ਰੱਬ ਮਿਲ ਜਾਣਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਨੇ ਉਹਨਾਂ ਦੇ ਸਵਾਲ ਵੀ ਇਕੱਠੇ ਕੀਤੇ, ਨਾਲ ਉਹਨਾਂ ਦੇ ਸਵਾਲਾਂ ਦੇ ਗੁਰੂ ਨਾਨਕ ਸਾਹਿਬ ਨੇ ਆਪਣੀ ਵਿਚਾਰਧਾਰਾ ਵੀ ਦਿੱਤੀ। ਇਹ ਵੀ ਸਮਝਾਇਆ ਵੀ ਆਹ ਅਸਲ ਹਕੀਕਤ ਹੈ। ਨਹੀਂ ਤੇ ਗੁਰਮੁਖੋ, ਜਦੋਂ ਅਸੀਂ ਅੰਮ੍ਰਿਤ ਗੁਰਬਾਣੀ ਸ੍ਰੀ ਜਪਜੀ ਸਾਹਿਬ ਨੂੰ ਪੜ੍ਹਦੇ ਹਾਂ ਤੇ ਆਰੰਭ ਦੇ ਵਿੱਚ ਹੀ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਬਚਨ ਕਹੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਕਿਵ ਸਚਿਆਰਾ ਹੋਈਐ। ਹੁਣ ਕਿਵ ਆ ਗਿਆ ਨਾ, ਸਵਾਲ ਆ ਗਿਆ, ਕਦੋਂ, ਕਿਵੇਂ, ਕਿੱਥੇ, ਇਹ ਸਵਾਲ ਸਵਾਲੀਏ ਫਿਰਕੇ ਨੇ ਸਾਰੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਸੱਚੇ ਕਿਵੇਂ ਹੋਇਆ ਜਾਂਦਾ ਏ ਤੇ ਕੂੜ ਦੀ ਕੰਧ ਕਿਵੇਂ ਟੁੱਟਦੀ ਹੈ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹ ਉਹਨਾਂ ਦੀ ਵਿਚਾਰਧਾਰਾ ਦੱਸ ਰਹੇ ਨੇ ਕਿ ਜਿਨ੍ਹਾਂ ਨੇ ਸਿਰਫ ਨਹਾਉਣ ਨੂੰ ਹੀ ਧਰਮ ਸਮਝ ਲਿਆ ਸੀ, ਤਨ ਦੀ ਪਵਿੱਤਰਤਾ ਨੂੰ ਹੀ ਮੰਨ ਲਿਆ ਸੀ ਵੀ ਇਹਦੇ ਨਾਲ ਹੀ ਮਨ ਪਵਿੱਤਰ ਹੋ ਜਾਂਦਾ ਹੈ, ਜਿਨ੍ਹਾਂ ਨੇ ਸਮਝ ਲਿਆ ਸੀ ਵੀ ਸਿਰਫ ਚੁੱਪ ਰਹਿਣ ਕਰਨ ਨਾਲ ਹੀ ਰੱਬ ਮਿਲ ਜਾਂਦਾ ਹੈ, ਵੀ ਅਸੀਂ ਨਾ ਚੰਗਾ ਬੋਲਣਾ ਨਾ ਮਾੜਾ ਬੋਲਣਾ, ਚੁੱਪ ਕਰਕੇ ਬਹਿ ਜਾਣਾ, ਬਸ ਰੱਬ ਮਿਲ ਜਾਣਾ। ਸ਼ਾਇਦ ਭੁੱਖਿਆਂ ਰਹਿਣ ਨਾਲ ਹੀ ਰੱਬ ਮਿਲ ਸਕਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਵੀ, ਉਹਨਾਂ ਦੇ ਸਵਾਲਾਂ ਨੂੰ, ਉਹਨਾਂ ਦੇ ਖਿਆਲਾਂ ਨੂੰ ਵੀ ਕਲਮਬੰਦ ਕੀਤਾ ਲਿਖਣ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਉਹਦਾ ਫਿਰ ਅੱਗੇ ਉੱਤਰ ਜਿਹੜਾ ਉਹ ਨਿਰੰਕਾਰ ਦੇ ਘਰ ਤੋਂ ਜੋ ਮਾਲਕ ਨੂੰ ਬਖਸ਼ਿਸ਼ ਹੋਇਆ ਉਹ ਪਾਤਸ਼ਾਹ ਨੇ ਅੱਗੇ ਲਿਖਿਆ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਵੀ ਉਹਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ ਸਿੱਧੇ ਸਿੱਧੇ ਚੱਲੀ ਚੱਲੋ, ਆਪਣੇ ਕਰਮ ਚੰਗੇ ਰੱਖੋ, ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਮਿਲ ਜਾਂਦਾ ਹੈ। ਮਿੱਥ ਕੇ ਕੀਤੇ ਹੋਏ ਕਰਮ, ਕਿਸੇ ਹੱਠ ਵਿੱਚ ਕੀਤੇ ਹੋਏ ਕਰਮਾਂ ਦੇ ਨਾਲ ਉਹਦੀ ਪ੍ਰਾਪਤੀ ਨਹੀਂ। ਉਹਦੇ ਮਿਲਾਪ ਲਈ ਸ਼ਬਦ ਹੀ ਸਾਨੂੰ ਸੋਝੀ ਦਿੰਦਾ ਹੈ ਵੀ ਮਿਲਾਪ ਕਿਵੇਂ ਹੋਏਗਾ। ਔਰ ਕਿੱਡੀ ਕਮਾਲ ਦੀ ਗੱਲ ਹੈ ਗੁਰਮੁਖੋ, ਗੁਰਬਾਣੀ ਅੰਦਰ ਆਏ ਇਹਨਾਂ ਸਵਾਲਾਂ ਨੂੰ ਵੀ ਕਈ ਵਾਰੀ ਮਨੁੱਖ ਸਮਝ ਲੈਂਦਾ ਵੀ ਮੈਂ ਤੇ ਬਾਣੀ ਪੜ੍ਹ ਰਿਹਾ, ਹਾਲਾਂਕਿ ਸਵਾਲ ਨੇ, ਉਹਨਾਂ ਦੇ ਖਿਆਲ ਨੇ, ਉਹਨਾਂ ਦੇ ਖਿਆਲਾਂ ਨੂੰ ਗੁਰੂ ਸਾਹਿਬ ਨੇ ਬਾਣੀ ਚ ਅੰਕਿਤ ਕੀਤਾ। ਜਿਹੜੀ ਬਾਤ ਸਮਝ ਕੇ ਜ਼ਿੰਦਗੀ 'ਚ ਲਾਗੂ ਕਰਨੀ ਸੀ ਉਹਨੂੰ ਤਿਆਗ ਦਿੱਤਾ, ਉਹਨੂੰ ਛੱਡ ਦਿੱਤਾ, ਬਸ ਬਾਕੀ ਪੜ੍ਹ ਕੇ, ਬਾਕੀ ਨੂੰ ਸੁਣ ਕੇ ਕਹੀ ਜਾਂਦਾ ਮੈਂ ਧਰਮ ਕਮਾ ਲਿਆ। ਇਸ ਕਰਕੇ ਪਹਿਲੀ ਬਾਤ ਤੇ ਇਹ ਹੈ ਕਿ ਗੁਰਬਾਣੀ ਕੁਝ ਸਵਾਲ ਨੇ ਜਿਹੜੇ ਕਿ ਇਸ ਧਰਤੀ ਦੇ ਉੱਤੇ ਧਰਮੀ ਬੰਦਿਆਂ ਨੇ, ਸਮਾਜਿਕ ਬੰਦਿਆਂ ਨੇ, ਆਰਥਿਕ ਪੱਖੋਂ ਤੰਗ ਹੋਏ ਮਨੁੱਖਾਂ ਵੱਲੋਂ ਕੀਤੇ ਗਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਮਾਜ ਨੂੰ, ਧਰਮ ਨੂੰ ਤੇ ਆਰਥਿਕ ਪੱਖ ਨੂੰ ਗੁਰਬਾਣੀ ਦੇ ਪ੍ਰਖੇਪ ਵਿੱਚ ਸਮਝਾਇਆ ਵੀ ਆਹ ਤਰੀਕਾ ਵਰਤੋ ਤੇ ਸੁਖੀ ਹੋ ਸਕਦੇ ਹੋ। ਜਿਹੜੀ ਅਸੀਂ ਆਰੰਭ ਵਿੱਚ ਬੇਨਤੀ ਕੀਤੀ ਸੀ ਨਾ ਕਿ ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ ਨਾਨਕ ਦੂਖ ਭਰਮ ਭਉ ਜਾਏ। ਮਨੁੱਖ ਕਹਿੰਦਾ ਸੀ ਮੈਂ ਆਹ ਕਰ ਰਿਹਾ, ਮਹਾਰਾਜ ਕਹਿੰਦੇ ਨੇ ਤੂੰ ਭੁਲੇਖੇ ਚ ਆ, ਤੇਰਾ ਇਹ ਬੜਾ ਵੱਡਾ ਭੁਲੇਖਾ ਹੈ। ਧਰਮ ਤੇ ਭਰਮ ਦੇ ਵਿੱਚ ਬਹੁਤਾ ਵੱਡਾ ਅੰਤਰ ਨਹੀਂ ਹੁੰਦਾ ਗੁਰਮੁਖੋ, ਪਰ ਸੱਚ ਜਾਣਿਓ ਇਹ ਮਨੁੱਖ ਨੂੰ ਕੁਰਾਹੇ ਪਾ ਸਕਦਾ ਹੈ। ਭਰਮ ਵਿੱਚ ਮਨੁੱਖ ਭਾਵੇਂ ਸਾਰੀ ਜ਼ਿੰਦਗੀ ਕਰਮ ਕਰੀ ਜਾਵੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਰੀ ਜਾ ਰਿਹਾ ਮਨੁੱਖ ਕਰਮ, ਪਰ ਕਰਮ ਕਰ ਰਿਹਾ ਪਰ ਹੈ ਉਹ ਭਰਮ ਉਹਦਾ ਬੜਾ ਵੱਡਾ ਭੁਲੇਖਾ। ਭਾਈ ਗੁਰਦਾਸ ਜੀ ਇਹਦੇ ਬਾਰੇ ਬੜਾ ਸੁੰਦਰ ਖਿਆਲ ਦਿੰਦੇ ਨੇ। ਕਹਿੰਦੇ ਨੇ ਦੂਰੋਂ ਰੇਗਿਸਤਾਨ ਦੇ ਵਿੱਚ ਹਰਿਣ ਨੂੰ ਪਾਣੀ ਦਿਸਦਾ ਏ, ਉਹ ਰੇਤ ਦੇ ਕਣ ਜਦੋਂ ਸੂਰਜ ਦੀ ਲਿਸ਼ਕੋਰ ਨਾਲ ਚਮਕਦੇ ਨੇ, ਹਿਰਨ ਨੂੰ ਲੱਗਦਾ ਵੀ ਉਹ ਦੂਰ ਪਾਣੀ ਆ। ਆ ਤੁਸੀਂ ਵੇਖੋ ਕਿਤੇ ਜੇਠ ਹਾੜ ਦੀ ਗਰਮੀ 'ਚ ਆ ਜਿਹੜੇ ਰੋਡ ਬਣੇ ਨੇ, ਇਹਨਾਂ ਤੇ ਪਾਈ ਹੋਈ ਲੁੱਕ ਦੂਰੋਂ ਇੰਜ ਲੱਗਦਾ ਜਿਵੇਂ ਪਾਣੀ ਖਲੋਤਾ ਹੋਵੇ, ਪਰ ਹੈ ਤੇ ਭਰਮ ਹੀ ਹੈ ਨਾ। ਜਿਵੇਂ ਜਿਵੇਂ ਮਨੁੱਖ ਨੇੜਾ ਨੇੜੇ ਹੁੰਦਾ ਜਾਂਦਾ ਹੈ, ਤਿਵੇਂ ਤਿਵੇਂ ਉਹ ਪਾਣੀ ਅੱਗੇ ਚਲੀ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਹਿਰਨ ਵੀ ਇਸੇ ਤਰੀਕੇ ਨਾਲ ਉਹਨੂੰ ਇੱਕ ਬੜਾ ਵੱਡਾ ਭਰਮ, ਇੱਕ ਭੁਲੇਖਾ ਪੈ ਜਾਂਦਾ ਵੀ ਜਿਹਨੂੰ ਮੈਂ ਧਰਮ ਸਮਝ ਕੇ ਕਮਾ ਰਿਹਾ, ਸ਼ਾਇਦ ਉਹੀ ਮੇਰਾ ਧਰਮ ਹੈ। ਹਿਰਨ ਨੂੰ ਤੇ ਪਤਾ ਉਦੋਂ ਲੱਗਦਾ ਜਦੋਂ ਨੇੜੇ ਨੇੜੇ ਅੱਗੇ ਅੱਗੇ ਤੁਰਿਆ ਜਾਂਦਾ ਹੈ, ਤੇ ਕਈ ਵਾਰੀ ਪਿਆਸ ਨਾਲ ਉਹ ਉੱਥੇ ਦਮ ਤੋੜ ਦਿੰਦਾ ਹੈ। ਬੰਦਾ ਵੀ ਕਈ ਵਾਰੀ ਧਰਮ ਸਮਝ ਕੇ ਸਾਰੀ ਉਮਰ ਭਰਮ ਹੀ ਕਮਾਈ ਜਾਂਦਾ ਹੈ, ਤੇ ਜਦੋਂ ਉਸ ਭਰਮ ਤੋਂ ਉਹਦੀਆਂ ਅੱਖਾਂ ਖੁੱਲ੍ਹਦੀਆਂ ਨੇ, ਫਿਰ ਪਤਾ ਲੱਗਦਾ ਮੈਂ ਤੇ ਜ਼ਿੰਦਗੀ ਜਿਹੜੀ ਉਹ ਭਰਮ 'ਚ ਗੁਜ਼ਾਰ ਦਿੱਤੀ। ਬੜੀ ਛੋਟੀ ਜਿਹੀ ਉਦਾਹਰਨ ਹੈ ਸਿੱਖ ਇਤਿਹਾਸ ਅੰਦਰ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਵੀਹ ਵਾਰ ਤੀਰਥ ਇਸ਼ਨਾਨ ਕਰਨ ਜਾਂਦੇ ਨੇ। ਕੁਝ ਵਿਦਵਾਨਾਂ ਨੇ ਇੱਕੀ ਵਾਰ ਦਾ ਜ਼ਿਕਰ ਕੀਤਾ, ਪਰ ਜਦੋਂ ਸ਼ਬਦ ਮਿਲਿਆ ਨਾ, ਸ਼ਬਦ ਦੀ ਸੋਝੀ ਹੋਈ, ਫਿਰ ਪਤਾ ਲੱਗਾ ਵੀ ਇਹ ਜਿਤਨਾ ਉਦਮ ਕੀਤਾ ਗਿਆ ਇਹ ਤੇ ਸਾਰਾ ਵਿਅਰਥ ਸੀ, ਬਸ ਸਮਾਂ ਬਰਬਾਦ ਕੀਤਾ, ਜਿਹਨੂੰ ਅਸੀਂ ਅਕਸਰ ਕਹਿ ਦਿੰਦੇ ਵੀ ਟਾਈਮ ਵੇਸਟ ਹੋਇਆ। ਅਸਲ 'ਚ ਮੰਜ਼ਿਲ ਉਦਣ ਸ਼ੁਰੂ ਹੋਈ ਹੈ ਜਿੱਦਣ ਸੱਚ ਦੀ ਪਛਾਣ, ਜਿੱਦਣ ਸ਼ਬਦ ਦੀ ਪਛਾਣ ਹੋਈ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਇਤਿਹਾਸ ਪੜ੍ਹ ਕੇ ਦੇਖ ਲਓ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵੀ ਜਿਸ ਜਵਾਲਾ ਦੀ ਉਪਾਸਨਾ ਕਰਨ ਜਾਂਦੇ ਸਨ, ਇੱਕ ਦਿਨ ਦੱਸ ਪਈ ਪਤਾ ਲੱਗਾ ਭਾਈ ਜੋਧ ਵੱਲੋਂ ਅੰਮ੍ਰਿਤ ਬਾਣੀ ਦੇ ਸ਼ਬਦ ਸੁਣਨੇ, ਜਿੱਥੇ ਉਹ ਪੜ੍ਹ ਰਹੇ ਸਨ ਆਸਾ ਕੀ ਵਾਰ ਦੀ ਪੌੜੀ, ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਹਾਰੀਏ ਤੇ ਵੇਹਾ ਪਾਸਾ ਢਾਲੀਏ ਕਿਛ ਲਾਹੇ ਉੱਪਰ ਘਾਲੀਐ। ਹੁਣ ਇਹ ਬਚਨ ਸੁਣਨੇ ਤੇ ਸੁਣ ਕੇ ਅੰਦਰ ਨੂੰ ਸਕੂਨ ਮਿਲਣਾ, ਧੀਰਜ ਮਿਲਣਾ। ਔਰ ਮੈਂ ਵੀ ਬੇਨਤੀ ਕਰਾਂ ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਤਿੰਨ ਰੂਪ ਨੇ।
ਤਵੱਜੋ ਦੇ ਕੇ ਸੁਣਿਓ ਜੋ ਸਭ ਤੋਂ ਪਹਿਲਾ ਰੂਪ ਹੈ ਸ਼ਬਦ, ਦੂਸਰਾ ਰੂਪ ਹੈ ਸੇਵਾ ਤੇ ਤੀਸਰਾ ਰੂਪ ਹੈ ਸਾਰਥਕ ਸਰੀਰ। ਭਾਈ ਲਹਿਣਾ ਜੀ ਸਭ ਤੋਂ ਪਹਿਲਾਂ ਸ਼ਬਦ ਸੁਣਦੇ ਨੇ। ਸ਼ਬਦ ਸੁਣ ਕੇ ਅੰਦਰ ਇੱਕ ਤਾਂਘ ਪੈਦਾ ਹੁੰਦੀ ਹੈ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਸ਼ਬਦ ਸੁਣਿਆ, ਸ਼ਬਦ ਨੂੰ ਸੁਣ ਕੇ ਉਸ ਸ਼ਬਦ ਦੇ ਉਚਾਰਨ ਕਰਤੇ ਤੱਕ ਪਹੁੰਚ ਕਰਨੀ ਹੈ। ਤੁਸੀਂ ਵੇਖਿਓ ਸਾਰੀ ਖੇਡ ਸ਼ਬਦ ਤੋਂ ਆਰੰਭਤਾ ਹੈ ਤੇ ਸ਼ਬਦ ਦੀ ਸਿਖਰ ਹੈ। ਭਾਈ ਲਹਿਣਾ ਜੀ ਇਹ ਸ਼ਬਦ ਸੁਣਦੇ ਨੇ, ਸ਼ਬਦ ਨੇ ਇੱਕ ਅੰਦਰ ਜਗਿਆਸਾ ਪੈਦਾ ਕਰ ਦਿੱਤੀ, ਇੱਕ ਤਾਂਘ ਪੈਦਾ ਕਰ ਦਿੱਤੀ ਵੀ ਜਿਸ ਦੇ ਹਿਰਦੇ ਤੋਂ ਸ਼ਬਦ ਪ੍ਰਗਟ ਹੋਏ ਨੇ ਉਸ ਨੂੰ ਮਿਲਿਆ ਜਾਵੇ। ਭਾਈ ਲਹਿਣਾ ਜੀ ਸ਼ਬਦਾਂ ਨੂੰ ਸੁਣ ਕੇ ਫਿਰ ਉਸ ਰਸਤੇ ਵੱਲ ਨੂੰ ਤੁਰਦੇ ਨੇ ਤੇ ਅਗਲਾ ਇੱਕ ਸੇਵਾ ਦਾ ਰੂਪ ਮਿਲਦਾ ਹੈ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ। ਇਹੀ ਹੈ ਨਾ ਸਾਡਾ ਇਤਿਹਾਸ ਕਹਿੰਦਾ ਹੈ ਕਿ ਜਿੱਦਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਦੀ ਧਰਤ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮਿਲਣ ਲਈ ਜਾਂਦੇ ਨੇ, ਬੜੀ ਕਮਾਲ ਦੀ ਖੇਡ ਆ ਗੁਰਮੁਖੋ। ਜਿਹੜਾ ਮਿਲਣ ਜਾ ਰਿਹਾ ਹੈ ਉਹ ਮਿਲਣ ਤੋਂ ਬਾਅਦ ਵੀ ਪਛਾਣ ਨਹੀਂ ਕਰ ਰਿਹਾ ਕਿ ਇਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਤੇ ਜਿਹੜਾ ਮਿਲਣ ਆਇਆ ਹੋਇਆ ਗੁਰਮੁਖੋ, ਉਹਨੂੰ ਵੀ ਇਸ ਬਾਤ ਦੀ ਲਖਤਾ ਨਹੀਂ ਕਿ ਕੱਲ੍ਹ ਨੂੰ ਇਸ ਘਰ ਦਾ ਅਗਲਾ ਉੱਤਰਾਧਿਕਾਰੀ ਮੈਂ ਬਣਨਾ ਹੈ। ਅੱਜ ਤੇ ਦੂਰੋਂ ਹੀ ਪਤਾ ਲੱਗ ਜਾਂਦਾ ਨਾ ਕਿਸੇ ਸਾਧ ਕਿਸੇ ਬਾਬੇ ਦਾ, ਚੇਲੇ ਬਾਟੜੇ ਨੇ, ਗੱਡੀਆਂ ਨੇ, ਕਈ ਤਰ੍ਹਾਂ ਦਾ ਮਾਣ ਸਨਮਾਨ ਹੈ। ਭਾਈ ਲਹਿਣਾ ਜੀ ਜਾਂਦੇ ਨੇ ਤੇ ਵੱਟ ਦੇ ਬੰਨੇ ਦੇ ਉੱਤੋਂ ਗੁਰੂ ਨਾਨਕ ਸਾਹਿਬ ਪਏ ਦੇ ਕੋਲੋਂ ਜਿਹੜਾ ਉਹ ਘਾਹ ਖੋਤ ਰਹੇ ਸਨ, ਜੋ ਸਾਡਾ ਇਤਿਹਾਸ ਕਹਿੰਦਾ ਹੈ। ਤੇ ਭਾਈ ਲਹਿਣਾ ਜੀ ਨੇ ਇਹੀ ਪੁੱਛਿਆ ਸੀ, ਬਜ਼ੁਰਗੋ ਮੈਂ ਗੁਰੂ ਨਾਨਕ ਸਾਹਿਬ ਨੂੰ ਮਿਲਣ ਆਇਆ, ਕਿਉਂਕਿ ਪੰਦਰਾਂ ਸੌ ਬੱਤੀ ਦੀ ਘਟਨਾ ਹੈ। ਤੇ ਜੇ ਪੰਦਰਾਂ ਸੌ ਬੱਤੀ ਦੀ ਘਟਨਾ ਹੈ ਗੁਰਮੁਖੋ, ਤੇ ਪੰਦਰਾਂ ਸੌ ਉਨਤਾਲੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾ ਜਾਂਦੇ ਨੇ। ਭਾਈ ਲਹਿਣਾ ਜੀ ਦੀ ਆਰਬਲਾ ਉਸ ਵੇਲੇ ਅਠਾਈ ਸਾਲ ਹੈ, ਕਿਉਂਕਿ ਪੰਦਰਾਂ ਸੌ ਚਾਰ ਦਾ ਪ੍ਰਕਾਸ਼ ਹੈ ਸਰਾਏ ਨਾਗਾ ਮੁਕਤਸਰ ਸਾਹਿਬ ਦੀ ਧਰਤੀ ਤੇ, ਜਿਹਨੂੰ ਮੱਤੇ ਕੀ ਸਰਾਂ ਕਹਿੰਦੇ ਨੇ। ਪੰਦਰਾਂ ਸੌ ਚਾਰ ਤੇ ਪੰਦਰਾਂ ਸੌ ਬੱਤੀ ਦੇ ਕਰੀਬ ਦੀ ਇਹ ਘਟਨਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਉਸ ਵੇਲੇ ਆਰਬਲਾ ਬਾਹਠ ਵਰ੍ਹੇ ਆ।
ਜੇ ਅਸੀਂ ਮੋਟੇ ਜਿਹੇ ਅੰਦਾਜ਼ੇ ਨਾਲ ਲਾ ਕੇ ਚੱਲੀਏ ਤੇ ਉੱਦਾਂ ਤਰੇਹਠ ਵੀ ਬਣਦੀ ਹੈ, ਕਿਉਂਕਿ ਸੱਤਰ ਸਾਲ ਕੁੱਲ ਅਰਬ ਲਾਏ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਤੇ ਪੰਦਰਾਂ ਸੌ ਬੱਤੀ ਤੱਕ ਇਹ ਜਿਹੜਾ ਸਮਾਂ ਬਣਦਾ ਹੈ ਗੁਰਮੁਖੋ, ਇਸ ਸਮੇਂ ਦੌਰਾਨ ਭਾਈ ਲਹਿਣਾ ਜੀ ਮਿਲਦੇ ਨੇ ਜਾ ਕੇ। ਤੇ ਬਜ਼ੁਰਗ ਤਾਂ ਕਿਉਂਕਿ ਸਫੈਦ ਦਾੜਾ ਹੈ ਉਸ ਵੇਲੇ। ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਣਾ ਕੀਤਾ, ਇਧਰ ਭਰ ਜਵਾਨੀ ਹੈ, ਉਧਰ ਬਜ਼ੁਰਗੀ ਹੈ। ਤੇ ਪੁੱਛਿਆ ਕਿ ਬਜ਼ੁਰਗੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮਿਲਣਾ ਸੀ, ਉਹਨਾਂ ਦੇ ਘਰ ਨੂੰ ਰਾਹ ਕਿਹੜਾ ਜਾਂਦਾ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬੜੇ ਪਿਆਰੇ ਉਹ ਸਵਾਲ ਜਵਾਬ ਸੰਵਾਦ ਸੀ ਕਿ ਪੁਰਖਾ ਪਹੁੰਚ ਵੀ ਕਰਨੀ ਹੈ, ਮਿਲਣਾ ਵੀ ਹੈ ਕਿ ਸਿਰਫ ਰਾਹ ਹੀ ਪੁੱਛਣਾ ਹੈ? ਭਾਈ ਲਹਿਣਾ ਜੀ ਬੜੇ ਹੈਰਾਨ ਹੋ ਕੇ ਪੁੱਛਦੇ ਨੇ, ਕਹਿੰਦੇ ਬਜ਼ੁਰਗੋ ਵੀ ਇਹ ਰਾਹ ਪੁੱਛਣਾ ਜਾਂ ਮਿਲਣਾ? ਕਹਿੰਦੇ ਨੇ ਰਾਹ ਪੁੱਛਣ ਵਾਲੇ ਬਹੁਤ ਆਉਂਦੇ ਨੇ, ਮਿਲਦਾ ਕੋਈ ਕੋਈ ਹੈ। ਰਾਹ ਪੁੱਛਣ ਵਾਲੇ ਬਹੁਤ ਨੇ, ਧਰਮ ਕਿਵੇਂ ਕਮਾਉਣਾ ਹੈ, ਪਾਠ ਕਿਵੇਂ ਕਰਨਾ ਹੈ, ਸਿਮਰਨ ਕਿਵੇਂ ਕਰਨਾ ਹੈ, ਸੇਵਾ ਕਿਵੇਂ ਕਰਨੀ ਹੈ, ਪੁੱਛਣ ਵਾਲੇ ਬਹੁਤ ਨੇ, ਪਰ ਕਰਨ ਵਾਲਾ, ਮਿਲਣ ਵਾਲਾ ਕੋਈ ਬਿਰਲਾ ਬਿਰਲਾ ਹੀ ਹੈ। ਭਾਈ ਲਹਿਣਾ ਜੀ ਕਹਿਣ ਲੱਗੇ ਵੀ ਮੈਂ ਮਿਲਣਾ ਹੈ ਜੀ ਉਹਨਾਂ ਨੂੰ। ਕਹਿੰਦੇ ਫਿਰ ਮੈਂ ਤੁਹਾਨੂੰ ਛੱਡ ਆਉਣਾ, ਮੈਂ ਤੁਹਾਨੂੰ ਮਿਲਾ ਦਿੰਦਾ। ਸੱਚਮੁੱਚ ਗੁਰਮੁਖੋ, ਜਿੱਦਣ ਭਾਵਨਾ ਰੱਖ ਕੇ ਜਗਿਆਸੂ ਨੇ ਇਹ ਕਹਿਤਾ ਨਾ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮੈਂ ਨਿਰੰਕਾਰ ਨੂੰ, ਮੈਂ ਤੁਹਾਨੂੰ ਮਿਲਣ ਆਇਆ, ਗੁਰੂ ਨਾਨਕ ਸਾਹਿਬ ਆਪ ਫਿਰ ਸਾਨੂੰ ਮਿਲਾਉਂਦੇ ਨੇ। ਇਹੀ ਕਾਰਨ ਹੈ ਘੋੜੇ ਦੀਆਂ ਵਾਗਾਂ ਫੜੀਆਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਲੈ ਤੁਰੇ। ਜਿਸ ਵੇਲੇ ਲੈ ਕੇ ਉਸ ਸਥਾਨ ਤੇ ਪਹੁੰਚੇ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਵਾਸ ਨਿਵਾਸ ਰੱਖਦੇ ਨੇ, ਤੇ ਸ਼ਬਦ ਆਖੇ ਸਨ ਹੱਥ ਮੂੰਹ ਧੋ ਕੇ, ਤੇ ਉਹ ਸਾਹਮਣੇ ਧਰਮਸ਼ਾਲਾ ਹੈ ਜਿੱਥੇ ਸ਼ਬਦ ਦੀ ਵਿਚਾਰ ਹੋਣੀ ਹੈ, ਜਿੱਥੇ ਅੰਮ੍ਰਿਤ ਬਾਣੀ ਦੇ ਕੀਰਤਨ ਦੀ ਧੁਨ ਉੱਠਣੀ ਹੈ, ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਤੁਸੀਂ ਮਿਲ ਸਕਦੇ ਹੋ, ਜਿਨ੍ਹਾਂ ਨੂੰ ਤੁਸੀਂ ਮਿਲਣ ਆਏ ਹੋ। ਹੁਣ ਦੇਖੋ, ਇੰਨਾ ਸਫ਼ਰ ਤੈਅ ਕਰਕੇ ਆਏ ਭਾਈ ਲਹਿਣਾ ਜੀ, ਪਰ ਜਦੋਂ ਹੱਥ ਮੂੰਹ ਧੋ ਕੇ ਉਸ ਧਰਮਸ਼ਾਲਾ ਦੇ ਪ੍ਰਵੇਸ਼ ਕਰਦੇ ਨੇ ਤੇ ਸਾਹਮਣੇ ਬੈਠੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਉਹੀ ਗੁਰੂ ਨਾਨਕ ਸਾਹਿਬ ਜਿਹੜੇ ਕਦੇ ਘੋੜੀ ਦੀਆਂ ਵਾਗਾਂ ਫੜ ਕੇ ਲੈ ਕੇ ਆਏ ਨੇ, ਗੁਰੂ ਨਾਨਕ ਸਾਹਿਬ ਦਾ ਭਾਈ ਲਹਿਣੇ ਤੱਕ ਦਾ ਜਿਹੜਾ ਫਾਸਲਾ ਹੈ, ਹੁਣ ਭਾਈ ਲਹਿਣੇ ਲਈ ਉਹ ਸਫ਼ਰ ਤੈਅ ਕਰਨਾ ਮੁਸ਼ਕਲ ਹੋ ਗਿਆ।
ਵੀ ਕਮਾਲ ਦੀ ਖੇਡ ਹੈ। ਇਹੀ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹਨੂੰ ਮਿਲਣ ਵਾਸਤੇ ਮੈਂ ਆਪਣੇ ਨਗਰ ਤੋਂ ਤੁਰਿਆ। ਇਹੀ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਨ੍ਹਾਂ ਦੀ ਅੰਮ੍ਰਿਤ ਬਾਣੀ ਹਿਰਦੇ ਚੋਂ ਪ੍ਰਗਟ ਹੋਈ, ਮੈਂ ਸਰਵਣ ਕੀਤੀ। ਇਹੀ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹੜੇ ਪਏ ਦੀ ਵੱਟ ਬੰਨੇ ਦੇ ਉੱਤੋਂ ਘਾਹ ਖੋਤ ਰਹੇ ਸਨ, ਜਿਹੜੇ ਮੇਰੇ ਘੋੜੇ ਦੀਆਂ ਬਾਗਾਂ ਫੜ ਕੇ ਮੈਨੂੰ ਲੈ ਕੇ ਆਏ ਨੇ। ਜਦੋਂ ਦੇਖਿਆ, ਮਿਲੇ, ਚਰਨਾਂ ਤੇ ਢਹਿ ਪਿਆ, ਕਹਿਣ ਲੱਗਾ ਮਹਾਰਾਜ ਬਖਸ਼ ਲਓ, ਬੜੀ ਵੱਡੀ ਭੁੱਲ ਹੋ ਗਈ ਹੈ। ਸਾਹਿਬ ਪਾਤਸ਼ਾਹ ਕਹਿੰਦੇ ਨੇ ਨਹੀਂ ਭੁੱਲ ਕਾਹਦੀ ਹੈ, ਨਾਮ ਕੀ ਹੈ? ਕਹਿੰਦੇ ਲਹਿਣਾ। ਕਹਿੰਦੇ ਜੇ ਤੁਸੀਂ ਲੈਣਾ ਤੇ ਅਸੀਂ ਦੇਣਾ, ਕਿਉਂਕਿ ਲੈਣ ਵਾਲਿਆਂ ਹਮੇਸ਼ਾ ਘੋੜਿਆਂ ਤੇ ਚੜ੍ਹ ਕੇ ਆਉਂਦੇ ਨੇ। ਤੁਸੀਂ ਲੈਣ ਆਏ ਹੋ, ਅਸੀਂ ਤੁਹਾਨੂੰ ਦੇਣਾ, ਤੁਸੀਂ ਲੈਣ ਕੀ ਆਏ ਹੋ? ਬੜਾ ਸਮਝਣ ਵਾਲਾ ਨੁਕਤਾ ਜੀ। ਉਹ ਕਹਿਣ ਲੱਗੇ ਜੀ ਸ਼ਬਦ ਸੁਣਿਆ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਬਸ ਫਿਰ ਤੁਹਾਨੂੰ ਸ਼ਬਦ ਹੀ ਅਸੀਂ ਦੇਣਾ। ਯਾਦ ਰੱਖਿਓ, ਸੱਤ ਸਾਲ ਸ਼ਬਦ ਦੀ ਕਮਾਈ ਕੀਤੀ, ਜੀਵਨ ਦੀ ਜੁਗਤ ਨੂੰ ਸਮਝਿਆ, ਤੇ ਸੱਤਾਂ ਸਾਲਾਂ ਬਾਅਦ ਜਦੋਂ ਤੁਰਨ ਲੱਗੇ ਨਾ, ਤੇ ਭਾਈ ਲਹਿਣਾ ਜੀ ਨੂੰ ਧੰਨ ਗੁਰੂ ਅੰਗਦ ਸਾਹਿਬ ਬਣਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸ਼ਬਦ ਝੋਲੀ ਪਾਇਆ ਏ, ਸਰੀਰ ਨਹੀਂ ਝੋਲੀ ਪਾਇਆ, ਦੇਹ ਨਹੀਂ ਝੋਲੀ ਪਾਈ, ਸ਼ਬਦ ਦੀ ਦਾਤ ਦਿੱਤੀ ਹੈ। ਸ਼ਬਦ ਦੇ ਕੇ ਆਖਿਆ ਭਾਈ ਲਹਿਣਿਆ, ਇਸ ਸ਼ਬਦ ਤੋਂ ਤੇਰੀ ਸ਼ੁਰੂਆਤ ਹੈ ਤੇ ਸ਼ਬਦ ਹੀ ਤੇਰਾ ਅਖੀਰ ਹੈ। ਸੱਚਮੁੱਚ ਦੁਨੀਆ ਦਾ ਜਿਤਨਾ ਵੀ ਪਸਾਰਾ ਹੈ ਗੁਰਮੁਖੋ, ਸਾਰਾ ਹੀ ਸ਼ਬਦ ਤੇ ਖੜਾ ਹੈ। ਫਿਰ ਉਹ ਬੇਨਤੀ ਕਰਾਂ, ਜਿੱਦਣ ਸਿੱਧ ਪੁੱਛਦੇ ਨੇ ਨਾ ਕਿ ਬਾਬਾ ਕਵਣ ਮੂਲ ਕਵਣ ਮਤ ਵੇਲਾ, ਵੀ ਇਸ ਸ੍ਰਿਸ਼ਟੀ ਦਾ ਮੂਲ ਕੀ ਹੈ ਤੇ ਵੇਲਾ ਕਿਹੜਾ ਮਤ ਲੈਣ ਦਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ ਤੇ ਤੇਰਾ ਚੇਲਾ। ਹਾਲਾਂਕਿ ਉਹਨਾਂ ਨੂੰ ਇਹ ਵੀ ਭੁਲੇਖਾ ਹੋ ਸਕਦਾ ਸਿੱਧਾਂ ਨੂੰ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਹਨੂੰ ਨਾਲ ਲਈ ਫਿਰਦੇ ਨੇ, ਇਹ ਤੇ ਇਹਨਾਂ ਦਾ ਹੋ ਗਿਆ ਚੇਲਾ, ਪਰ ਗੁਰੂ ਨਾਨਕ ਸਾਹਿਬ ਦਾ ਵੀ ਤੇ ਕੋਈ ਗੁਰੂ ਹੋਏਗਾ ਹੀ ਨਾ। ਪਰ ਜਦੋਂ ਪਾਤਸ਼ਾਹ ਨੇ ਇਹ ਸ਼ਬਦ ਆਖੇ ਨਾ, ਇਹ ਮੇਰਾ ਚੇਲਾ ਨਹੀਂ ਤੇ ਜਿਹਨੂੰ ਤੁਸੀਂ ਗੁਰੂ ਸਮਝੀ ਬੈਠੇ ਹੋ ਮੇਰਾ ਗੁਰੂ ਨਹੀਂ। ਤੁਸੀਂ ਗੁਰੂ ਭਾਲਦੇ ਹੋ ਕੋਈ ਦੇਹ ਵਾਲਾ, ਮੇਰਾ ਗੁਰੂ ਦੇਹ ਵਾਲਾ ਨਹੀਂ ਹੈ, ਇਹ ਮੇਰਾ ਚੇਲਾ ਨਹੀਂ। ਉਹ ਕਹਿਣ ਲੱਗੇ ਬਾਬਾ ਕਿਹੋ ਜਿਹੀਆਂ ਭੋਲੀਆਂ ਬਾਤਾਂ ਕਰਦਾ ਏ, ਇਹ ਸ਼ਖਸ ਤੇਰਾ ਚੇਲਾ ਨਹੀਂ, ਫਿਰ ਇਹ ਕੌਣ ਹੈ? ਕਹਿੰਦੇ ਇਹ ਤੇ ਮੇਰਾ ਭਾਈ ਹੈ, ਇਹ ਤੇ ਮੇਰਾ ਪਿਆਰਾ ਏ, ਇਹ ਤੇ ਮੇਰਾ ਮਿੱਤਰ ਹੈ, ਇਹ ਤੇ ਮੇਰਾ ਸਾਥੀ ਹੈ। ਬਾਬਾ ਫਿਰ ਤੇਰਾ ਚੇਲਾ ਕੌਣ?
ਤੇ ਤੂੰ ਗੁਰੂ ਕਿਹਨੂੰ ਧਾਰਨ ਕੀਤਾ? ਫਿਰ ਪਾਤਸ਼ਾਹ ਨੇ ਉੱਥੇ ਸ਼ਬਦ ਆਖੇ ਸਨ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਮੇਰਾ ਗੁਰੂ ਹੈ ਤੇ ਸੁਰਤ ਮੇਰੀ ਚੇਲਾ ਹੈ। ਮੈਂ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ, ਔਰ ਕਮਾਲ ਦੀ ਖੇਡ ਆ ਗੁਰਮੁਖੋ, ਤੁਸੀਂ ਬਾਣੀ ਪੜ੍ਹਨ ਵਾਲੇ ਜਗਿਆਸੂ ਕਦੇ ਪੜ੍ਹ ਕੇ ਦੇਖਿਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸ੍ਰੀ ਰਾਗ ਅੰਦਰ ਪਹਿਲਾ ਹੀ ਸ਼ਬਦ ਹੈ। ਇੱਥੇ ਵੀ ਇੱਕ ਨੁਕਤਾ ਸਮਝਣ ਵਾਲਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਤਰਤੀਬ ਗੁਰੂ ਅਰਜਨ ਪਾਤਸ਼ਾਹ ਨੇ ਦਿੱਤੀ ਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਹੁੰਦੀ ਹੈ ਮੈਥ ਵਾਲੇ ਇੱਕ ਤੋਂ, ਈੜੀ ਸਿਹਾਰੀ ਕੱਕੇ ਇੱਕ ਤੋਂ ਆਰੰਭਤਾ ਨਹੀਂ ਹੈ, ਜਾਂ ਏਕ ਤੋਂ ਆਰੰਭਤਾ ਨਹੀਂ ਹੈ, ਇੱਕ ਮੈਥ ਵਾਲੇ ਤੋਂ ਆਰੰਭਤਾ ਹੈ। ਔਰ ਇੱਕ ਜਿੱਥੇ ਸ਼ੁਰੂਆਤ ਹੋਈ ਹੈ ਨਾ, ਉਹਦੇ ਉੱਪਰਲੇ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬੀੜ ਦੇ ਜਦੋਂ ਤੁਸੀਂ ਦੀਦਾਰ ਕਰੋਗੇ, ਉਹਦੇ ਉੱਤੇ ਜਿਹੜੀ ਗਿਣਤੀ ਚੱਲਦੀ ਹੈ ਜਿੱਥੇ ਚੌਦਾਂ ਸੌ ਤੀਹ ਤੱਕ ਜਾਣੀ ਹੈ, ਉਹਦੇ ਉੱਪਰ ਵੀ ਕੁਛ ਨਹੀਂ ਲਿਖਿਆ ਹੋਇਆ। ਗਿਣਤੀ ਅੰਗਾਂ ਦੀ ਜਾਂ ਪੇਜ ਪੰਨਿਆਂ ਦੀ ਦੋ ਤੋਂ ਸ਼ੁਰੂ ਹੁੰਦੀ ਹੈ। ਉੱਥੇ ਇੱਕ ਸਿਰਫ ਇੱਕ ਵਾਰੀ ਲਿਖਿਆ ਹੋਇਆ, ਜਦੋਂ ਅਸੀਂ ਪੜ੍ਹਦੇ ਹਾਂ ਇੱਕ ਓੰਕਾਰ। ਹੁਣ ਇਹਨੂੰ ਤੇ ਇੱਕ ਪੜ੍ਹ ਦਿੱਤਾ, ਇੱਕ ਲਿਖਿਆ ਸੀ। ਜਦੋਂ ਗੁਰੂ ਅਰਜਨ ਪਾਤਸ਼ਾਹ ਨੇ ਗੁਰਬਾਣੀ ਨੂੰ ਤਰਤੀਬ ਦਿੱਤੀ, ਫਿਰ ਜਦੋਂ ਤਰਤੀਬ ਦੇ ਕੇ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸ੍ਰੀ ਰਾਗ 'ਚ ਲਿਖਿਆ ਨਾ, ਤੇ ਤੁਸੀਂ ਪੜ੍ਹਿਓ ਕਿਤੇ ਗੁਰਮੁਖੋ, ਤਵੱਜੋ ਦਿਓ ਜੇ, ਜੇ ਕਦੇ ਨਹੀਂ ਧਿਆਨ ਉਧਰ ਨੂੰ ਗਿਆ, ਤੇ ਉੱਥੇ ਮਹਾਰਾਜ ਨੇ ਲਿਖਿਆ ਵੀ ਇਹ ਸ੍ਰੀ ਰਾਗ ਮਹੱਲਾ ਅੱਗੇ ਇੱਕ ਲਿਖਿਆ ਹੋਇਆ, ਇੱਕ ਦੇ ਅਗਲੇ ਪਾਸੇ ਇੱਕ ਅੱਖਰ ਲਿਖਿਆ ਹੋਇਆ ਪੰਜਾਬੀ ਚ ਪੱਪਾ ਹਾਹੇ ਨੂੰ ਸਿਹਾਰੀ ਤੇ ਲੱਲੇ ਨੂੰ ਕੰਨਾ। ਹੁਣ ਉਹ ਇਸ ਕਰਕੇ ਲਿਖਿਆ ਵੀ ਆਹ ਜਿਹੜਾ ਇੱਕ ਲਿਖਿਆ ਇਹਨਾਂ ਨੂੰ ਇੱਕ ਨਹੀਂ ਪੜ੍ਹਨਾ, ਇਹ ਉਹ ਇੱਕ ਨਹੀਂ ਹੈ ਜਿਹੜਾ ਪਿੱਛੇ ਕਹਿ ਕੇ ਆਏ ਆ ਇੱਕ ਓੰਕਾਰ ਵਾਲਾ, ਇਹਨੂੰ ਪਹਿਲਾ ਪੜ੍ਹਨਾ ਹੈ। ਬਕਾਇਦਾ ਪੰਜਾਬੀ ਚ ਲਿਖਿਆ ਹੈ ਅੱਗੇ, ਇਹਨੂੰ ਪਹਿਲਾ ਬੋਲਣਾ। ਕਿਉਂ? ਕਿਉਂਕਿ ਇਹ ਪਹਿਲੀ ਜੋਤ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਦੀ ਹਿਰਦੇ ਚੋਂ ਪ੍ਰਗਟ ਹੋਏ ਸ਼ਬਦ ਨੇ, ਉੱਥੇ ਪਹਿਲਾ ਲਿਖਿਆ ਹੋਇਆ। ਇਸੇ ਤਰ੍ਹਾਂ ਅੱਗੇ ਜਾ ਕੇ ਤੁਸੀਂ ਜਦੋਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਪੜ੍ਹੋਗੇ ਨਾ, ਉੱਥੇ ਵੀ ਬਹੁਤ ਥਾਵਾਂ ਤੇ ਤੁਸੀਂ ਇਹ ਸ਼ਬਦ ਲਿਖਿਆ ਪੜ੍ਹੋ ਮਿਲੋਗੇ ਕਿ ਜਿੱਥੇ ਮਹਾਰਾਜ ਨੇ ਬਕਾਇਦਾ ਲਿਖਿਆ ਮਾਝ ਮਹੱਲਾ ਤਿੰਨ, ਫਿਰ ਅੱਗੇ ਤੀਜਾ ਲਿਖਿਆ ਹੋਇਆ ਵੀ ਇਹਨੂੰ ਤਿੰਨ ਨਹੀਂ ਪੜ੍ਹਨਾ, ਇਹਨੂੰ ਤੀਜਾ ਪੜ੍ਹਨਾ ਹੈ। ਸੋ ਕਿੱਡਾ ਵਾਹ ਕਮਾਲ ਨੁਕਤਾ ਗੁਰੂ ਸਾਹਿਬ ਨੇ ਉੱਥੇ ਵੀ ਖੋਲ੍ਹਿਆ ਵੀ ਕਿਤੇ ਭੁਲੇਖਾ ਹੀ ਨਾ ਰਹਿ ਜਾਵੇ ਵੀ ਜਿਹੜਾ ਇੱਕ ਪਿੱਛੇ ਪੜ੍ਹ ਕੇ ਆਏ ਆ ਇੱਕ ਓੰਕਾਰ ਵਾਲਾ, ਇੱਥੇ ਲਿਖਿਆ ਇੱਕ, ਇਹਨੂੰ ਵੀ ਇੱਕ ਪੜ੍ਹਨਾ ਨਹੀਂ, ਉੱਥੇ ਪਹਿਲਾ ਬਕਾਇਦਾ ਸ਼ਬਦ ਲਿਖਿਆ, ਇਹਨੂੰ ਪਹਿਲਾ ਪੜ੍ਹਨਾ ਹੈ। ਫਿਰ ਜਦੋਂ ਇਹ ਸ਼ਬਦ ਦੀ ਆਰੰਭਤਾ 'ਚ ਅਸੀਂ ਪੜ੍ਹਦੇ ਹਾਂ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹਿ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ, ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਮੈਂ ਆਪਣਾ ਗੁਰ ਪੂਛ ਦੇਖਿਆ, ਮੈਂ ਆਪਣੇ ਗੁਰੂ ਨੂੰ ਪੁੱਛ ਕੇ ਚੱਲਦਾ। ਫਿਰ ਸਵਾਲ ਖੜਾ ਹੋਏਗਾ ਹੀ ਹੋਏਗਾ ਕਿ ਗੁਰੂ ਨਾਨਕ ਸਾਹਿਬ ਅਸੀਂ ਤੇ ਤੁਹਾਨੂੰ ਕਹਿੰਦੇ ਆ, ਤੁਸੀਂ ਸਾਡੇ ਗੁਰੂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਹੀਂ ਭਾਈ, ਮੇਰਾ ਵੀ ਕੋਈ ਗੁਰੂ ਹੈ ਜਿਹਨੂੰ ਮੈਂ ਜ਼ਿੰਦਗੀ 'ਚ ਗੁਰੂ ਧਾਰਨ ਕੀਤਾ ਹੈ। ਉਹ ਗੁਰੂ ਹੀ ਦਸਮ ਪਿਤਾ ਨੇ ਜਾ ਕੇ ਉਸੇ ਸ਼ਬਦ ਨੂੰ ਹੀ ਗੁਰਿਆਈ ਬਖਸ਼ ਦੇਣੀ ਹੈ। ਜਿਸ ਗੁਰੂ ਸ਼ਬਦ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਕਰ ਰਹੇ ਨੇ ਨਾ ਪਹਿਲੇ ਜਾਮੇ ਵਿੱਚ ਕਿ ਕਵਣ ਗੁਰੂ ਕਿਸ ਕਾ ਤੂੰ ਚੇਲਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਸੇ ਹੀ ਸ਼ਬਦ ਗੁਰੂ ਨੂੰ ਦਸਮ ਪਿਤਾ ਨੇ ਗੁਰਿਆਈ ਗੁਰਤਾ ਗੱਦੀ ਦੀ ਦਾਤ ਬਖਸ਼ ਦਿੱਤੀ ਹੈ। ਇਸੇ ਹੀ ਸ਼ਬਦ ਗੁਰੂ ਨੂੰ ਸੁਣਿਆ ਸੀ ਬੀਬੀ ਅਮਰੋ ਤੋਂ ਗੁਰੂ ਅਮਰਦਾਸ ਪਾਤਸ਼ਾਹ ਨੇ। ਸਰੀਰ ਦੀ ਮੁਲਾਕਾਤ ਬਾਅਦ ਵਿੱਚ ਹੈ, ਪਹਿਲਾਂ ਸ਼ਬਦ ਦਾ ਮਿਲਾਪ ਹੈ। ਤੇ ਜਿੱਦਣ ਸ਼ਬਦ ਨੂੰ ਸੁਣ ਕੇ ਗੁਰੂ ਅਮਰਦਾਸ ਪਾਤਸ਼ਾਹ ਗੁਰੂ ਅੰਗਦ ਪਾਤਸ਼ਾਹ ਕੋਲ ਜਾਂਦੇ ਨੇ ਤੇ ਗੁਰੂ ਅੰਗਦ ਪਾਤਸ਼ਾਹ ਜੀ ਵੀ ਉੱਥੇ ਆਣ ਕੇ ਜਦੋਂ ਬਖਸ਼ਿਸ਼ਾਂ ਕਰਕੇ ਬਾਰਾਂ ਸਾਲ ਗਾਗਰ ਢੋਣ ਤੋਂ ਬਾਅਦ ਇਹੀ ਦਾਤ ਦਿੰਦੇ ਨੇ ਕਿ ਪੁਰਖਾ, ਆ ਗੁਰੂ ਨਾਨਕ ਸਾਹਿਬ ਦੀ ਅੰਮ੍ਰਿਤ ਬਾਣੀ, ਆ ਗੁਰੂ ਅੰਗਦ ਪਾਤਸ਼ਾਹ ਜੀ ਦੇ ਪਾਵਨ ਬਚਨ, ਆ ਭਗਤ ਸਾਹਿਬਾਨਾਂ ਦੀ ਉਚਾਰਨ ਕੀਤੀ ਬਾਣੀ ਦਾ ਸੰਗ੍ਰਹਿ ਦੇ ਕੇ ਆਖਿਆ, ਆ ਲਓ ਸ਼ਬਦ, ਇਸ ਸ਼ਬਦ ਦੀ ਸੰਭਾਲ, ਇਸ ਸ਼ਬਦ ਨੂੰ ਹੀ ਮਨੁੱਖਤਾ ਦੇ ਸਨਮੁਖ ਰੱਖਣਾ, ਕਿਉਂਕਿ ਦੇਹ ਜਿਹੜੀ ਆ ਨਾ ਸਮਾਂ ਪਾ ਕੇ ਬਿਨਸ ਜਾਏਗੀ, ਸ਼ਬਦ ਜੁਗੋ ਜੁਗ ਅਟਲ ਹੈ। ਉਹੀ ਸ਼ਬਦ ਅੱਜ ਸਮੁੱਚੀ ਮਾਨਵਤਾ ਦੇ ਵਿੱਚ ਗੁਰੂ ਰੂਪ ਹੋ ਕੇ ਪਸਰ ਰਿਹਾ ਹੈ ਤੇ ਕੌਮ ਦੀ ਅਗਵਾਈ ਕਰ ਰਿਹਾ। ਅਸੀਂ ਗੁਰੂ ਸ਼ਬਦ ਨੂੰ ਪ੍ਰਕਾਸ਼ ਕਰਦੇ ਹਾਂ, ਗੁਰੂ ਸ਼ਬਦ ਦਾ ਸੁੱਖ ਆਸਨ ਹੈ, ਗੁਰੂ ਸ਼ਬਦ ਦੇ ਅਨੁਸਾਰ ਹੀ ਹੋ ਕੇ ਜ਼ਿੰਦਗੀ ਬਸਰ ਕਰਦੇ ਹਾਂ। ਤੇ ਜਿਹਨੂੰ ਸ਼ਬਦ ਦੇ ਅਨੁਸਾਰ ਜੀਵਨ ਜੀਵਣਾ ਆ ਗਿਆ, ਜ਼ਿੰਦਗੀ ਜਿਉਣੀ ਆ ਗਈ, ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਦਾ ਜੀਵਨ ਇਹ ਲੋਕ ਸੁਖੀ ਹੈ, ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ। ਮਾਲਕ ਕਿਰਪਾ ਕਰੇ, ਗੁਰੂ ਸ਼ਬਦ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।